ਸਮਾਜ ਸੇਵੀ ਸਿਮਰਨ ਸਿੰਮੀ ਅਤੇ ਸਾਥੀਆਂ ਵੱਲੋਂ ਬਾਬਾ ਸਾਹਿਬ ਦੇ ਹੱਕ ਵਿੱਚ ਕੀਤੀ ਨਾਅਰੇਬਾਜ਼ੀ। ਆਟੋ ਯੂਨੀਅਨ ਨਵਾਂਸ਼ਹਿਰ ਦੇ ਮੈਂਬਰ ਰਹੇ ਮੌਜੂਦ। ਸੰਵਿਧਾਨ ਨਿਰਮਾਤਾ ਖਿਲਾਫ ਬੋਲਣ ਵਾਲਿਆਂ ਨੂੰ ਸਰਕਾਰ ਦੇਵੇ ਸਖਤ ਸਜ਼ਾਵਾਂ। ਨਵਾਂਸ਼ਹਿਰ ਵਿਖੇ ਗੂੰਜੇ ਜੈ ਭੀਮ ਜੈ ਭਾਰਤ ਦੇ ਨਾਅਰੇ। ਤੁਸੀਂ ਦੇਖ ਰਹੇ ਹੋ News Reader Punjab ਤੇ ਹਰਿੰਦਰ ਸਿੰਘ ਖਾਲਸਾ ਦੀ ਨਵਾਂਸ਼ਹਿਰ ਤੋਂ ਰਿਪੋਰਟ।
ਮਾਫੀ ਮੰਗੋ, ਮਾਫੀ ਮੰਗੋ।
ਅਮਿਤ ਸ਼ਾਹ ਮਾਫੀ ਮੰਗੋ।
ਮਾਫੀ ਮੰਗੋ, ਮਾਫੀ ਮੰਗੋ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਹਾਂਜੀ, ਜੈ ਭੀਮ, ਜੈ ਭਾਰਤ। ਜਿੱਥੇ ਤੱਕ ਵੀ ਮੇਰੀ ਆਵਾਜ਼ ਆ ਰਹੀ ਹੈ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੇ ਸਾਡੇ ਲਈ ਸਾਰਿਆਂ ਲਈ ਜਿਹੜੀ ਹੈ ਬਹੁਤ ਹੀ ਮਾਣ ਦੀ ਗੱਲ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ, ਜਿਹੜੇ ਕਿ ਸਾਡੇ ਭਾਰਤ ਰਤਨ ਜਿਨ੍ਹਾਂ ਨੂੰ ਅਵਾਰਡ ਮਿਲਿਆ ਤੇ ਭਾਰਤ ਦੇ ਵਿੱਚ ਜਿਹੜੇ ਪੈਦਾ ਹੋਏ ਔਰ ਉਹਨਾਂ ਨੇ ਭਾਰਤ ਦੇਸ਼ ਦਾ ਨਾਮ ਜਿਹੜਾ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਹੈ। ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜਾ ਬਾਬਾ ਸਾਹਿਬ ਦਾ ਨਾਮ ਤੇ ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾਂਦਾ ਹੈ, ਠੀਕ ਹੈ। ਤੇ ਪਰ ਭਾਰਤ ਦੇਸ਼ ਦੀ ਸਰਕਾਰ ਜਿਨ੍ਹਾਂ ਨੂੰ ਉਹਨਾਂ ਦਾ ਦਿਨ ਰਾਤ 24 ਘੰਟੇ 'ਚ 24,000 ਵਾਰ, 24 ਕਰੋੜ ਵਾਰ ਨਾਮ ਲੈਣਾ ਚਾਹੀਦਾ ਆ, ਕੋਈ ਇੱਕ ਅੱਧੀ ਵਾਰ ਨਹੀਂ ਨਾਮ ਲੈਣਾ ਚਾਹੀਦਾ। ਪਰ ਭਾਰਤ ਦੇ ਵਿੱਚ ਜਿਹੜੀ ਇਹਨਾਂ ਦੀ ਜਿਹੜਾ ਮਾਨ ਸਨਮਾਨ ਜਿਹੜਾ ਉਹਨਾਂ ਬਣਦਾ ਜਿਹੜਾ ਨਹੀਂ ਦਿੱਤਾ ਜਾਂਦਾ। ਸਮੇਂ ਦੀਆਂ ਸਰਕਾਰਾਂ, ਅਮਿਤ ਸ਼ਾਹ ਵੱਲੋਂ ਜਿਹੜਾ ਸਾਡੇ ਬਾਬਾ ਸਾਹਿਬ ਬਾਰੇ ਕਿਹਾ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਅੰਬੇਦਕਰ, ਅੰਬੇਦਕਰ ਤੇ ਇੱਕ ਫੈਸ਼ਨ ਹੋ ਗਿਆ ਆ ਕਿ ਜੇ ਇੰਨਾ ਨਾਮ ਕਿਸੇ ਭਗਵਾਨ ਦਾ ਲਿਆ ਹੁੰਦਾ ਤਾਂ ਸਾਨੂੰ ਜਿਹੜਾ ਸਵਰਗ ਮਿਲ ਜਾਣਾ ਸੀਗਾ। ਤੇ ਸਵਰਗ ਅਸੀਂ ਬਹੁਤ ਭਗਵਾਨ ਦਾ ਲਿਆ, ਅਮਿਤ ਸ਼ਾਹ ਜੀ ਨਾਮ ਲਿਆ, ਤੁਸੀਂ ਕਿਹੜੇ ਭਗਵਾਨ ਦਾ ਨਾਮ ਕਰਦੇ ਆ? ਸਾਨੂੰ ਦੱਸੋ ਕਿਹੜਾ ਭਗਵਾਨ ਆ ਜਿਹੜਾ ਸਾਨੂੰ ਸਵਰਗ ਦਿਖਾ ਸਕਦਾ? ਜਿਸ ਸਮਾਜ ਵਿੱਚੋਂ, ਜਿਸ ਵਰਗ ਵਿੱਚੋਂ ਅਸੀਂ ਆ ਜਿੰਨੇ ਖੜੇ ਲੋਕ ਹੈਗੇ ਆ, ਆਏ ਆ, ਖਾਸ ਕਰਕੇ ਜਿਹੜਾ ਮਹਿਲਾ ਵਰਗ ਆ, ਉਹਨਾਂ ਦਾ ਜੇ ਕੋਈ ਭਗਵਾਨ ਬਣਿਆ ਤਾਂ ਉਹ ਸਿਰਫ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਬਣੇ ਆ। ਉਹਨਾਂ ਤੋਂ ਇਲਾਵਾ ਉਹਨਾਂ ਦੇ ਕਿਸੇ ਮਾਨ ਸਨਮਾਨ ਦੀ ਔਰਤਾਂ ਦੇ ਲਈ ਬਚਪਨ ਤੋਂ ਲੈ ਕੇ ਇੱਕ ਇਨਸਾਨ ਨੇ ਆਪਣੇ ਜੀਵਨ ਦੇ ਅੰਤ ਤੱਕ ਗਰੀਬ ਲੋਕਾਂ ਦੇ, ਹਰ ਇਨਸਾਨ ਦੇ, ਹਰ ਵਰਗ ਦੇ ਜਿਹੜੇ ਹੱਕਾਂ ਅਧਿਕਾਰਾਂ ਦੀ ਗੱਲ ਕੀਤੀ ਆ, ਉਹ ਕੋਈ ਭਗਵਾਨ ਨਹੀਂ ਸੀ, ਉਹ ਇੱਕ ਇਨਸਾਨ ਸੀ, ਕਿਉਂਕਿ ਉਹਨੂੰ ਮਹਿਸੂਸ ਹੁੰਦਾ ਸੀ ਜਦੋਂ ਇੱਕ ਇਨਸਾਨ ਦੇ ਨਾਲ ਧੱਕਾ ਹੁੰਦਾ ਆ ਤੇ ਉਦੋਂ ਫਿਰ ਕੀ ਹੁੰਦਾ ਆ। ਜੇ ਹੁਣ ਭਗਵਾਨ ਦੀ ਗੱਲ ਕਰੀਏ ਤੇ ਦੇਸ਼ ਦੇ ਰਾਸ਼ਟਰਪਤੀ ਦੀ ਜਿਹੜੀ ਵਾਈਫ ਆ, ਉਹਨੂੰ ਵੀ ਜਿਹੜੇ ਮੰਦਿਰ ਦੇ ਵਿੱਚ, ਪੁਸ਼ਕਰ ਦੇ ਮੰਦਿਰ ਦੇ ਵਿੱਚ ਵੜਨ ਨਹੀਂ ਸੀ ਦਿੱਤਾ। ਇਹ ਭਾਰਤ ਦੇ ਇਤਿਹਾਸ ਦੇ ਵਿੱਚ ਇਹ ਘਟਨਾ ਦਰਜ ਹੋ ਚੁੱਕੀ ਆ। ਅਮਿਤ ਸ਼ਾਹ ਜੀ, ਇਹ ਜਿਹੜੀ ਘਟਨਾ ਭਾਰਤ ਦੇ ਇਤਿਹਾਸ ਵਿੱਚ ਦਰਜ ਹੋ ਚੁੱਕੀ ਆ ਕਿ ਦੇਸ਼ ਦਾ ਜਿਹੜਾ ਰਾਸ਼ਟਰਪਤੀ ਸੀ, ਉਸਦੀ ਵਾਈਫ ਨੂੰ ਪੁਸ਼ਕਰ ਦੇ ਮੰਦਿਰ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ ਸੀਗਾ। ਪਰ ਕਿਸੇ ਜਿਹੜੇ ਭਗਵਾਨ ਨੂੰ ਮਿਲਣ ਗਈ ਸੀ, ਉਸ ਭਗਵਾਨ ਨੇ ਉਹਨੂੰ ਇਹ ਨਹੀਂ ਕਿਹਾ ਕਿ ਇਹਨੂੰ ਆਉਣ ਦਿਓ ਅੰਦਰ, ਇਹ ਮੇਰੀ ਬੇਟੀ ਆ, ਮੇਰੀ ਉਪਾਸਕ ਆ, ਇਹਨੂੰ ਅੰਦਰ ਆਣ ਦਿਓ, ਇਹ ਮੇਰਾ ਮਾਨ ਸਨਮਾਨ ਵਧਾਉਣ ਲਈ, ਮੈਨੂੰ ਸਲਾਮ ਕਰਨ ਲਈ, ਮੈਨੂੰ ਮੱਥਾ ਟੇਕਣ ਲਈ ਆਈ ਆ, ਇਹਨੂੰ ਅੰਦਰ ਵੜਨ ਦਿਓ। ਪਰ ਕਿਸੇ ਵੀ ਭਗਵਾਨ ਨੇ ਉਸ ਰਾਸ਼ਟਰਪਤੀ ਦੀ ਵਾਈਫ ਤੱਕ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ। ਤੇ ਅੱਜ ਤੱਕ ਵੀ ਜਿਹੜੀਆਂ ਮਹਿਲਾਵਾਂ ਦੇ ਨਾਲ ਕਿੰਨੇ ਅਤਿਆਚਾਰ ਹੁੰਦੇ, ਧਾਰਮਿਕ ਸਥਾਨਾਂ ਤੇ ਮੰਦਿਰਾਂ ਦੇ ਵਿੱਚ ਵੀ ਹੁੰਦੇ ਆ ਅਤਿਆਚਾਰ। ਕਿਸੇ ਭਗਵਾਨ ਨੇ ਅੱਜ ਤੱਕ ਨਾ ਕਿਸੇ ਔਰਤ ਦੀ, ਨਾ ਜਿਹੜੇ ਬੰਦੇ ਨੇ ਧੱਕੇਸ਼ਾਹੀ ਹੋਈ ਹੈ, ਨਾ ਅੱਜ ਤੱਕ ਕਦੇ ਗਵਾਹੀ ਦਿੱਤੀ ਹੈ, ਨਾ ਆਉਣ ਵਾਲੇ ਟਾਈਮ ਦੇ ਵਿੱਚ ਦੇਣੀ ਆ। ਤੁਸੀਂ ਦੱਸੋ ਕਿਹੜੇ ਭਗਵਾਨ ਦਾ? ਸਾਡਾ ਇੱਕੋ ਹੀ ਇੱਕ ਭਗਵਾਨ ਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ, ਜਿਹਦਾ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਾ ਆ ਕਿ ਇਹਨੇ ਸਾਡੇ ਦੇ ਲਈ, ਸਾਡੇ ਹੱਕਾਂ ਅਧਿਕਾਰਾਂ ਲਈ, ਸਾਡੇ ਮਾਨ ਸਨਮਾਨ ਲਈ ਜਿਹੜਾ ਕੀ ਕੀ ਕੀਤਾ ਆ। ਠੀਕ ਆ, ਇਹ ਇੱਕ ਫੈਸ਼ਨ ਨਹੀਂ ਹੈਗਾ, ਇਹ ਇੱਕ ਜਨੂਨ ਆ, ਜਨੂਨ ਆ ਸਾਡੇ ਲੋਕਾਂ ਦਾ। ਤੁਸੀਂ ਵੀ ਪੜ੍ਹੋ ਬਾਬਾ ਸਾਹਿਬ ਨੂੰ, ਤੁਹਾਨੂੰ ਪਤਾ ਲੱਗੇ। ਤੇ ਸਾਨੂੰ ਕੋਈ ਨਹੀਂ, ਇਹਦੇ ਅਮਿਤ ਸ਼ਾਹ ਨੂੰ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਆ। ਤੇ ਬਾਬਾ ਸਾਹਿਬ ਦੇ ਜਿਹੜੇ ਅੱਜ ਤੱਕ ਤੁਹਾਡੇ ਜਿੰਦਾ ਰਹਿੰਦੇ ਹੋਏ ਬਾਬਾ ਸਾਹਿਬ ਦੇ ਜਿਹੜੇ ਬੁੱਤਾਂ ਨੂੰ ਤੋੜਿਆ ਜਾਂਦਾ ਆ, ਔਰ ਕਿੰਨੇ ਬੱਚੇ ਸਾਡੇ ਅੱਜ ਤੱਕ ਜਿਹੜੇ ਪਾਣੀ ਦੇ ਪਿਆਸੇ। ਉਹ ਇੰਦਰ ਮੇਘਵਾਲ ਇੱਕ ਬੱਚਾ ਸੀਗਾ ਜਿਹੜਾ ਇੱਕ ਉਹਨੇ ਉੱਚੀ ਜਾਤ ਦੇ ਘੜੇ ਨੂੰ, ਅੱਜ ਦੀ ਸਦੀ ਦੀ ਗੱਲ ਦੱਸਦੀ ਹਾਂ, ਅੱਜ ਦੇ ਯੁੱਗ ਦੀ ਗੱਲ, ਇੱਕ ਘੜੇ ਨੂੰ ਹੱਥ ਜਿਹੜਾ ਲਾ ਦਿੱਤਾ ਤੇ ਉਹ ਜਿਹੜਾ ਘੜਾ ਆ, ਉਹ ਬੱਚੇ ਨੂੰ ਇੱਕ ਘੜੇ ਨੂੰ, ਉੱਚੀ ਜਾਤ ਦੇ ਬੰਦੇ ਦੇ ਘੜੇ ਨੂੰ ਹੱਥ ਲਾਣ ਕਰਕੇ ਉਹ ਇੱਕ ਵਿਦਿਆਰਥੀ ਜਿਹੜਾ ਛੋਟਾ ਜਿਹਾ ਬੱਚਾ ਪੜ੍ਹਦਾ ਸੀਗਾ, ਉਹਨੂੰ ਮਾਰ ਦਿੱਤਾ ਗਿਆ ਸੀ। ਇਹ ਭਾਰਤ ਦੇਸ਼ ਦੀ ਜਿਹੜੀ ਇਹ ਮਹਾਨਤਾ ਆ। ਤੁਹਾਡੇ ਵਰਗੇ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਤੇ ਸ਼ਰਮ ਕਰਨ ਦੀ ਲੋੜ ਆ। ਬੀਜੇਪੀ ਦੀ ਸਰਕਾਰ ਨੂੰ ਖਾਸ ਕਰਕੇ ਸ਼ਰਮ ਕਰਨ ਦੀ ਲੋੜ ਆ। ਥੋੜੀ ਬਹੁਤੀ ਸ਼ਰਮ ਕਰੋ ਤੇ ਹੋਸ਼ ਦੇ ਵਿੱਚ ਆਓ, ਹੋਸ਼ ਦੇ ਵਿੱਚ ਆਓ, ਪੜ੍ਹੋ ਲਿਖੋ। ਉੱਦਾਂ ਤਾਂ ਤੁਹਾਡੀ ਸਰਕਾਰ ਹੀ ਸਾਰੀ ਅਨਪੜ੍ਹਾਂ ਦੀ, ਇਹਦੇ ਵਿੱਚ ਵੀ ਕੋਈ ਨਹੀਂ, ਕਿਉਂਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਤੱਕ ਆਪਣੀ ਸਟੱਡੀ ਜਿਹੜੀ ਪੜ੍ਹਾਈ ਆ, ਉਹ ਸਾਬਤ ਨਹੀਂ ਕਰ ਸਕਿਆ, ਸਾਬਤ ਨਹੀਂ ਕਰ ਸਕਿਆ। ਜੇ ਹੁਣ ਵੀ ਤੇਰੇ ਕੋਲ ਕੋਈ ਨਹੀਂ, ਬੁੜਾ ਬੰਦਾ ਵੀ ਪੜ੍ਹ ਸਕਦਾ ਹੈ। ਪੜ੍ਹਾਈ ਲਿਖਾਈ ਕਰ ਤਾਂ ਕਿ ਤੈਨੂੰ ਪਤਾ ਲੱਗੇ ਕਿ ਕੋਈ ਭਗਵਾਨ ਅੱਜ ਤੱਕ ਕਿਸੇ ਦਾ ਸਾਥ ਦੇਣ ਲਈ ਆਇਆ ਨਹੀਂ। ਜਿਹੜੀ ਭਗਵਾਨ ਦੀ ਲੜਾਈ ਵੀ ਅਦਾਲਤਾਂ ਦੇ ਵਿੱਚ ਲੜੀ ਗਈ ਆ, ਉਹ ਇਸ ਇਨਸਾਨ ਦੇ ਬਣਾਏ ਸੰਵਿਧਾਨ ਦੀ ਵਜ੍ਹਾ ਦੇ ਨਾਲ, ਇਸ ਇਨਸਾਨ ਦੇ ਬਣਾਏ ਕਾਨੂੰਨ ਦੀ ਵਜ੍ਹਾ ਦੇ ਨਾਲ ਲੜੀ ਗਈ ਆ। ਸੋ ਅਮਿਤ ਸ਼ਾਹ ਮਾਫੀ ਮੰਗੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ।